ਸਤਿ ਸ਼੍ਰੀ ਅਕਾਲ ਜੀ। ਮੈਂ ਨਵਦੀਪ ਸਿੰਘ, ਰਾਸ਼ਟਰੀ ਪ੍ਰਧਾਨ, ਗ੍ਰੇਟ ਸਪੋਰਟਸ ਕਲਚਰ ਕਲੱਬ ਇੰਡੀਆ। ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ ਜੀ, ਨੈਸ਼ਨਲ ਬੋਡੀ ਅਤੇ ਪੰਜਾਬ ਬੋਡੀ ਦੀ ਰੱਖੀ ਗਈ ਹੈ। ਜਿਹੜਾ ਅਸੀਂ ਨੌਵਾਂ ਰਾਸ਼ਟਰੀ ਖੇਡ ਦਿਵਸ ਮਨਾਉਣ ਜਾ ਰਹੇ ਹਾਂ, ਉਸ ਦੇ ਸੰਬੰਧ ਵਿੱਚ ਇਹ ਮੀਟਿੰਗ ਰੱਖੀ ਗਈ ਹੈ, ਕਿਉਂਕਿ ਇਸ ਮੀਟਿੰਗ ਜਿਹੜੀ ਇਹ ਸਾਡੀ ਮੀਟਿੰਗ ਹੈ ਜੀ, ਇਹ ਜਿਹੜੇ ਵੱਖ-ਵੱਖ ਸਟੇਟਾਂ ਅਤੇ ਖਿਡਾਰੀ ਅਤੇ ਹੋਰ ਵੱਖ-ਵੱਖ ਫੀਲਡਾਂ ਦੇ ਵਿੱਚ ਜਿਹੜੇ ਬੰਦੇ ਹੋਣੇ, ਉਹਨਾਂ ਦੀ ਚੋਣ ਕੀਤੀ ਜਾਣੀ ਹੈ ਜੀ। ਅਤੇ ਜਿਹੜੀ ਸਾਡੀ ਇਹ ਮੀਟਿੰਗ ਦਾ ਮੇਨ ਮੁੱਦਾ ਹੈ ਜੀ, ਮੇ ਮੁੱਦਾ ਹੈ ਕਿ ਇਸ ਦਾ ਵਿਸਤਾਰ ਕਰਨਾ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਤੇ ਅਲੱਗ-ਅਲੱਗ ਡਿਸਟ੍ਰਿਕਾਂ ਦੇ ਵਿੱਚ ਵਿਸਤਾਰ ਕਰਨਾ, ਅਤੇ ਉਸ ਸੰਬੰਧ ਵਿੱਚ ਇਹ ਸਾਡੀ ਮੀਟਿੰਗ ਰੱਖੀ ਗਈ ਹੈ ਜੀ।
ਪ੍ਰਧਾਨ ਜੀ, ਕਿੰਨੀ ਮੀਟਿੰਗ ਹੈ, ਕਦੋਂ ਅ, ਸਾਰੇ ਇੰਡੀਆ ਦੇ ਵਿੱਚ ਮੀਟਿੰਗ ਹੋ ਰਹੀ ਹੈ ਜੀ?
ਇਹ ਜੀ ਸਾਡੀ ਜਿਹੜੀ ਆ ਇਹ ਨੈਸ਼ਨਲ ਬੋਡੀ ਦੀ ਮੀਟਿੰਗ ਹੈ ਜੀ। ਇਹ ਇਹ ਹੋਣ ਦੀ ਦੂਸਰੀ ਮੀਟਿੰਗ ਹੈ ਜੀ ਸਾਡੀ ਇਹ ਮੀਟਿੰਗ, ਕਿਉਂਕਿ ਅਸੀਂ ਹਰ ਸਾਲ ਘੱਟੋ ਘੱਟ ਅਸੀਂ ਚਾਰ ਮੀਟਿੰਗਾਂ ਕਰਨੀਆਂ ਹੁੰਦੀਆਂ, ਜਿਹੜੇ ਅਸੀਂ ਵੱਡੇ ਫੰਕਸ਼ਨ ਕਰਨੇ ਹੁੰਦੇ ਆ ਜੀ। ਉਸ ਤੋਂ ਪਹਿਲਾਂ ਸਾਡੀ ਪੂਰੀ ਨੈਸ਼ਨਲ ਬੋਡੀ ਦੀ ਮੀਟਿੰਗ ਹੁੰਦੀ ਹੈ ਜੀ, ਅਤੇ ਉਹਦੇ ਵਿੱਚ ਇਸ ਮੀਟਿੰਗ ਦੇ ਵਿੱਚ ਸਾਡੇ ਕੁਲਦੀਪ ਸਿੰਘ ਚਾਹਲ, ਜਿਹੜੇ ਯੂਕੇ ਤੋਂ ਨੇ, ਇਹ ਵਾਈਸ ਚੇਅਰਮੈਨ ਇੰਡੀਆ, ਉਹ ਵੀ ਸਾਡੇ ਕੋਲ ਇੱਥੇ ਆਏ ਨੇ ਜੀ।
ਅੱਜ ਜੇ ਮੀਟਿੰਗ ਹੋ ਰਹੀ ਹੈ, ਕਿੱਥੇ ਹੋ ਰਹੀ ਹੈ, ਕਿਸ ਮੁਕਾਮ ਤੇ ਹੋ ਰਹੀ ਹੈ?
ਇਹ ਜਲੰਧਰ ਦੇ ਵਿੱਚ ਹੋ ਰਹੀ ਹੈ ਜੀ ਮੀਟਿੰਗ, ਅਤੇ ਇਹ ਪੰਜਾਬ ਬੋਡੀ ਨੇ ਮੀਟਿੰਗ ਰੱਖੀ ਸੀ ਜੀ, ਅਤੇ ਜਿਸ ਸੰਬੰਧ ਵਿੱਚ ਅਸੀਂ ਇੱਥੇ ਆਏ ਹਾਂ ਜੀ ਅੰਮ੍ਰਿਤਸਰ ਤੋਂ ਜੀ।
ਇਹ ਕਿਹੜੇ ਕਿਹੜੇ ਨੁਮਾਇੰਦੇ ਆਪਦੇ ਸ਼ਾਮਲ ਹੋਏ ਨਾਲ ਜੀ ਅੱਜ?
ਇਹ ਅੱਜ ਅਸੀਂ ਨੁਮਾਇੰਦੇ ਹਾਂ, ਤੁਹਾਨੂੰ ਇਹ ਬਿਲਕੁਲ ਦੱਸਾਂਗੇ ਜੀ ਕਿੰਨੇ ਕਿੰਨੇ ਨੂੰ ਅਸੀਂ ਸ਼ਾਮਲ ਕਰ ਰਹੇ ਹਾਂ। ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸਾਂਗੇ ਅਤੇ ਉਹਨਾਂ ਦੇ ਅਹੁਦੇ ਵੀ ਤੁਹਾਨੂੰ ਦੱਸਾਂਗੇ ਜੀ। ਇਹ ਸ਼ਾਮਲ ਕਰਕੇ ਤੁਹਾਨੂੰ ਦੱਸਾਂਗੇ ਜੀ ਇਹਦੇ ਵਿੱਚ।
ਜਿਹੜੇ ਨੌਜਵਾਨ ਆ ਜਾਂ ਹੋਰ, ਉਹਨਾਂ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਨੌਜਵਾਨਾਂ ਨੂੰ ਇਹੋ ਹੈ ਜੀ ਕਿ ਵੱਧ ਤੋਂ ਵੱਧ ਪੜ੍ਹਨ ਅਤੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਪਣਾਉਣ, ਕਿਉਂਕਿ ਖੇਡ ਹੀ ਇੱਕ ਸਾਡਾ ਇੱਕ ਜ਼ਰੀਆ ਜਿਹੜਾ ਅਸੀਂ ਹਰ ਇੱਕ ਕੰਮ ਦੇ ਵਿੱਚ ਅਸੀਂ ਪ੍ਰਫੁੱਲਤ ਰਹਿ ਸਕਦੇ ਹਾਂ।
ਸਰ ਜੀ, ਆਪਣਾ ਸੰਪਰਕ ਨੰਬਰ ਦੱਸਿਆ ਗਿਆ, ਆਪਣਾ ਅਹੁਦਾ ਤੇ ਆਪਣਾ ਨਾਂ ਦੁਬਾਰਾ ਦੱਸਿਆ ਜਾਵੇ।
ਮੈਂ ਜੀ ਨਵਦੀਪ ਸਿੰਘ ਸੁਨੀਤਾ, Founder and President, ਗ੍ਰੇਟ ਸਪੋਰਟਸ ਕਲਚਰ ਕਲੱਬ ਇੰਡੀਆ, ਅਤੇ ਮੇਰਾ ਮੋਬਾਈਲ ਨੰਬਰ ਆ nine five six nine three six seven four double zero.
ਜੋ ਇੰਡੀਆ ਦੇ ਨੁਮਾਇੰਦੇ ਪਹੁੰਚੇ ਹਨ, ਉਹਨਾਂ ਨੇ ਦਿੱਤੀ ਜਾਣਕਾਰੀ। Avtar Singh Madhu YouTube ਲਾਈਵ ਹੋਇਆ। ਬਹੁਤ ਬਹੁਤ ਧੰਨਵਾਦ ਜਲੰਧਰ ਆਉਣ ਤੇ।
ਮੈਂ ਗ੍ਰੇਟ ਸਪੋਰਟਸ ਐਂਡ ਕਲਚਰਲ ਕਲੱਬ ਇੰਡੀਆ ਦੇ ਬਤੌਰ ਪੀਆਰਓ, ਮੀਡੀਆ ਐਡਵਾਈਜ਼ਰ ਹੋਣ ਦੇ ਨਾਤੇ, ਜਿੱਥੇ ਉਹਨਾਂ ਸ਼ਖਸੀਅਤਾਂ ਦੇ ਵਿਸ਼ੇਸ਼ ਤੌਰ 'ਤੇ ਸਾਡੇ ਇਸ ਅਹਿਮ ਮੀਟਿੰਗ ਦੇ ਵਿੱਚ ਪੁੱਜਣ ਦੇ ਲਈ ਸਾਡਾ ਮਕਸਦ ਹੈ ਮੇਜਰ ਧਿਆਨ ਚੰਦ ਜਿਹਦੇ ਜਿਹੜਾ ਰਾਸ਼ਟਰੀ ਪੱਧਰ 'ਤੇ ਸਾਡਾ ਖੇਡ ਦਿਵਸ ਮਨਾਇਆ ਜਾਂਦਾ ਹੈ, ਉਸ ਦਿਨ ਨੂੰ ਅਸੀਂ ਉਹਨਾਂ ਨੂੰ ਇੱਕ ਸਮਰਪਿਤ ਹੁੰਦੇ ਹੋਏ ਉਹ ਵਿਲੱਖਣ ਸ਼ਖਸੀਅਤਾਂ ਜਿਹੜੀਆਂ ਖੇਡ ਦੀਆਂ ਨਾਮਵਰ, ਜਿਹੜੀਆਂ ਓਹਲੀਆਂ ਰਹਿ ਗਈਆਂ ਨੇ ਖੇਡ ਜਗਤ ਦੇ ਵਿੱਚ, ਉਹਨਾਂ ਦਾ ਸਨਮਾਨ ਕਰਦੇ ਹਾਂ। ਉਹਦੇ ਨਾਲ ਨਾਲ ਹੀ ਨਵੇਂ ਉੱਭਰ ਰਹੇ ਖਿਡਾਰੀ, ਅਣਛੂਹੇ ਖਿਡਾਰੀਆਂ ਦਾ ਹਰ ਸਾਲ ਅਸੀਂ ਸਨਮਾਨ ਕਰਨ ਦਾ ਇੱਕ ਟੀਚਾ ਕੀਤਾ, ਤਾਂ ਜੋ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾਵੇ।
ਪੇਂਡੂ ਪੱਧਰ 'ਤੇ, ਕਸਬੇ ਪੱਧਰ 'ਤੇ ਅਤੇ ਰਾਸ਼ਟਰੀ ਪੱਧਰ 'ਤੇ। ਇਹ ਸੰਦਰਭ ਦੇ ਵਿੱਚ ਮੇਰੇ ਵੀਰ ਨਵਦੀਪ ਸਿੰਘ ਸਹੋਤਾ ਜੀ, ਜਦੋਂ ਸਾ ਜੋ ਕਿ ਸਾਡੇ ਫਾਊਂਡਰ ਪ੍ਰੈਜ਼ੀਡੈਂਟ ਨੇ ਇਸ ਰਾਸ਼ਟਰੀ ਕਲੱਬ ਦੇ, ਉਹਨਾਂ ਦੇ ਬਦੌਲਤ ਉਹਨਾਂ ਨੇ ਸਾਨੂੰ ਨਾਲ ਜੋੜਿਆ। ਬਹੁਤ ਹੀ ਵਧੀਆ ਟੀਚਾ। ਇਸ ਟੀਚੇ ਨੂੰ ਅਸੀਂ ਤਕਰੀਬਨ ਇਸ ਵਾਰ ਨੌਵੀਂ ਨੌਵਾਂ ਪੈੜ ਨੱਪਣ ਜਾ ਰਹੇ ਹਾਂ। ਬੜੀ ਉਮੀਦ ਹੈ ਕਿ ਸਾਡੀ ਯੋਗ ਅਗਵਾਈ ਸਾਡੇ Arjuna awardee, life time Arjuna awardee record ਤੋਂ ਸਰਦਾਰ ਸੁੱਚਾ ਸਿੰਘ ਜੀ ਬਤੌਰ ਚੇਅਰਮੈਨ ਸਾਨੂੰ ਐਡਵਾਈਸ ਕਰਦੇ ਨੇ। ਇਹ ਟੀਮ ਜਿਹੜੀ ਹੈ ਸਾਡੀ, ਉਹਦੇ ਨਾਲ N I S coach Bhagwant Singh, Kuldeep Singh ji, ਜੋ ਕਿ ਸਾਡੇ ਪੂਰੀ ਸਪੋਰਟ ਆ, ਨਾਲੇ ਐਨ ਆਰ I wing ਦੇ ਵੀ ਸਾਡੇ ਇੰਚਾਰਜ ਨੇ, ਕੁਲਵੰਤ ਰਾਏ ਜੀ ਏ ਜੀ, ਜੋ ਕਿ ਆਪ ਨਾਮਵਰ ਖਿਡਾਰੀ ਜਿਹੜੇ, ਚਾਹੇ ਉਹ ਐਥਲੈਟਿਕਸ ਹੈ, ਚਾਹੇ ਹਾਕੀ ਹੈ, ਚਾਹੇ ਫੁੱਟਬਾਲ ਹੈ, ਵੱਖ ਵੱਖ ਖੇਡਾਂ ਨਾਲ ਜਿਹੜੇ ਡੈਡੀਕੇਟਡ ਹੈ। ਪ੍ਰਿੰਸੀਪਲ ਗੁਰਨਾਮ ਸਿੰਘ ਜੀ, ਜੋ ਕਿ ਸਾਡੇ ਇਸ ਕਲੱਬ ਦੇ ਐਡਵਾਈਜ਼ਰ ਵੀ ਨੇ। ਸਿੱਖਿਆ ਨਾਲ ਜੁੜੇ ਬੱਚਿਆਂ ਦੇ ਨਾਲ ਸਕੂਲ ਪੱਧਰ ਤੋਂ, ਕਾਲਜ ਪੱਧਰ ਤੋਂ ਅਸੀਂ ਸਾਡਾ ਇਹ ਕਰਦੇ ਹਾਂ। ਉਹ ਇਸ ਉਪਰਾਲੇ ਦੇ ਨਾਲ ਜਿਹੜੇ ਵੀ ਸਾਡੇ ਨਾਲ ਸਾਂਝੀ ਹੈ, ਮੇ ਇਹ ਕੰਮ ਤਾਂ ਸਫਲ ਹੁੰਦਾ ਇਕੱਲੇ ਇਕੱਲੇ ਦੇ ਨਾਲ ਨਹੀਂ, ਰਲ ਕੇ ਟੀਮ ਵਰਕ ਹੈ। ਟੀਮ ਦੇ ਵਿੱਚ ਜਿਹੜੀ ਸਾਡੀ ਇਹ ਵਡਮੁੱਲੀ ਟੀਮ, ਉਹਦਾ ਪੂਰੇ ਸਹਿਯੋਗ ਦੇ ਬਤੌਰ ਪੀ ਆਰ ਓ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਉੱਥੇ ਤੁਹਾਡੇ ਮੇਰੇ ਮੀਡੀਆ ਜਿਹੜੇ ਸਾਥੀ ਨੇ, ਜਿਨ੍ਹਾਂ ਨੇ ਸਾਨੂੰ ਹੁਣ ਤੱਕ ਇੱਥੋਂ ਤੱਕ ਪਹੁੰਚਾਇਆ, ਪਛਾਣ ਬਣਾਈ ਹੈ, ਉਹਨਾਂ ਜਿਹੜੇ ਮੀਡੀਆ ਐਡਵਾਈਜ਼ਰ, ਮੀਡੀਆ ਸਲਾਹਕਾਰ, ਮੀਡੀਆ ਦੇ ਸਾਡੀ ਕਵਰੇਜ ਦੇਣ ਵਾਲੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਖਾਸ ਤੌਰ 'ਤੇ Avtar Singh ji Madopuri ਜੀ, ਜੋ ਕਿ ਕਾਫੀ ਸਮੇਂ ਤੋਂ ਸਾਡੇ ਨਾਲ ਜੁੜੇ ਵੀ ਨੇ ਅਤੇ ਬੀਤੀ ਕੱਲ੍ਹ ਹੀ ਮੈਂ ਉਹਨਾਂ ਨੂੰ ਲੇਟ ਆਵਰਸ ਕੀਤਾ ਸੀ, ਉਹਨਾਂ ਨੇ ਪੂਰਾ ਸਹਿਯੋਗ ਕਰਕੇ ਸਾਡੇ ਨਾਲ ਕਵਰੇਜ ਵੀ ਕੀਤੀ ਹੈ। ਜਤਿੰਦਰ ਸਾਬੀ ਜੀ, ਰਾਹੁਲ ਜੀ, ਜਤਿੰਦਰ ਪੰਮੀ ਜੀ, ਕਮਲ ਜੋ ਕਿ ਜਾਗਰਣ ਤੋਂ ਆ, ਮਲਕੀਤ ਸਿੰਘ ਜੀ ਟਰਬਿਊਨ ਤੋਂ, ਕੁਸਮ ਜੀ ਹੈ, ਸਾਰਿਆਂ ਦਾ ਬਹੁਤ, ਜਿਨ੍ਹਾਂ ਦਾ ਮੈਂ ਮੀਡੀਆ ਵਾਲਿਆਂ ਦਾ ਜਾਂ ਹੋਰ ਖੇਡ ਪ੍ਰੇਮੀਆਂ ਦਾ, ਸਾਡੀ ਸ਼ਖਸੀਅਤਾਂ ਦਾ ਨਾਂ ਨਾ ਲੈਂਦਾ, ਉਹਨਾਂ ਦਾ ਮੈਂ ਖਿਮਾ ਦਾ ਜਾਚਕ ਹਾਂ ਅਤੇ ਮੈਂ ਇਹ ਉਮੀਦ ਕਰਦਾ ਕਿ ਅਗਾਂਹ ਵੀ ਸਾਡੇ ਨਾਲ ਜੁੜੇ ਰਹਿਣਗੇ। ਇਸ ਵਡਮੁੱਲੇ ਸਹਿਯੋਗ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਸਰ ਜੀ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ, ਜਿਹੜੇ ਅੱਜ ਕੱਲ੍ਹ ਨੌਜਵਾਨ ਆ ਨਸ਼ੇ ਦੇ, ਉਹਨਾਂ ਨੂੰ ਕੀ?
ਮੈਂ ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਆਉਣ ਵਾਲੀ ਟੀਮ ਆਪਣੇ ਹਾਲਾਤਾਂ ਤੋਂ ਜਿਹੜਾ ਹੈ ਭੱਜਣਾ ਨਹੀਂ ਚਾਹੀਦਾ, ਜੂਝਣਾ ਚਾਹੀਦਾ। ਜਿਹੜਾ ਸਪੋਰਟਸਮੈਨ ਉਹੀ ਹੈ ਜਿਹੜਾ ਡੈਡੀਕੇਟਡ, ਸਮਰਪਿਤ ਹੋ ਕੇ ਜਿਹੜਾ ਉਹੀ ਸਫਲਤਾ ਹਾਸਲ ਕਰ ਸਕਦਾ, ਜਿਹੜਾ ਪੂਰੇ ਪ੍ਰਾਣ। ਇੱਕ ਸਾਧੂ ਦਾ ਰੂਪ ਹੁੰਦਾ ਹੈ। ਸਾਧੂ ਸਾਰੀਆਂ ਚੀਜ਼ਾਂ ਨੂੰ ਤਿਆਗ ਕੇ ਆਪਣੇ ਟੀਚੇ ਨੂੰ ਹਾਸਲ ਕਰਦਾ। ਉਹਦਾ ਮਕਸਦ ਹੁੰਦਾ ਕਿ ਮੈਂ ਪਰਮਾਤਮਾ ਦੇ ਲਗਨ ਲੈਣੀ, ਹਾਸਲ ਕਰਨਾ, ਉਹਦੀ ਓਟ ਆਸਰਾ ਲੈਣਾ। ਠੀਕ ਇਸੇ ਤਰ੍ਹਾਂ ਹੀ ਖਿਡਾਰੀ ਜਿਹੜਾ ਆਪਣੇ ਟੀਚੇ ਨੂੰ ਹਾਸਲ ਕਰਨ ਲਈ ਸਾਰੀਆਂ ਚੀਜ਼ਾਂ ਨੂੰ, ਦੁਨਿਆਵੀ ਵਸਤਾਂ ਦਾ ਤਿਆਗ ਕਰਕੇ ਹੀ ਉਹ ਕੰਮ ਕਰਦਾ। ਅਤੇ ਮੈਂ ਆਉਣ ਵਾਲੀ ਨਵੀਂ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਵੱਲ ਜਾਣ ਦੀ ਥਾਂ 'ਤੇ ਜਾਂ ਕਿਸੇ ਗੱਲ ਤੋਂ ਗੁੰਮਰਾਹ ਹੋ ਕੇ ਡੀਮੋਰਲਾਈਜ਼ ਹੋ ਕੇ ਆਪਾਂ ਹੋਰ ਪਾਸੇ ਨੂੰ ਜਾਣ ਦੀ ਬਜਾਏ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਕਮਾਓ। ਜਿਹੜੀ ਕਮਾਈ ਅੱਜ ਕਰ ਲਈ, ਸਰੀਰ ਇਹੋ ਜਿਹਾ ਸਰੀਰ ਹੈ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜ਼ਿੰਦਗੀ ਉਨੀ ਲੰਮੇਰੀ ਉਮਰ ਹੋਵੇਗੀ। ਇਸ ਲਈ ਨਸ਼ਿਆਂ ਦਾ ਤਿਆਗ ਕਰੋ, ਉਹਨਾਂ ਦੀ ਥਾਂ 'ਤੇ ਆਪਣੇ ਵਾਤਾਵਰਨ ਨੂੰ ਸ਼ੁੱਧ ਕਰੋ, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ, ਰੁੱਖ ਲਾਓ, ਆਕਸੀਜਨ ਦਾ ਕੰਮ ਕਰਦੇ ਆ, ਨਾਲੇ ਆਪਣੇ ਸਰੀਰਕ ਵਰਜਿਸ਼ ਹੁੰਦੀ ਹੈ। ਮਾੜੇ ਸੰਗਤ 'ਚ ਪੈਣ ਨਾਲੋਂ ਖੇਡਾਂ ਵਾਲੇ ਪਾਸੇ ਆਪਣੇ ਸਰੀਰ ਨੂੰ ਕਮਾਓ ਅਤੇ ਆਪਣੀ ਪਹਿਚਾਣ ਬਣਾਓ, ਨਾ ਕੇਵਲ ਆਪਣੀ ਬਲਕਿ ਦੇਸ਼ ਦੀ, ਆਪਣੇ ਮਾਪਿਆਂ ਦੀ ਅਤੇ ਸੂਬੇ ਦੀ ਪਹਿਚਾਣ ਬਣਾਓ। ਮੈਂ ਇਹੀ ਕਹਿਣਾ ਚਾਹੁੰਦਾ।
ਸਰ ਜੀ, ਤੁਸੀਂ ਮੀਡੀਆ ਇੰਚਾਰਜ ਆ ਜਲੰਧਰ ਆਉਣ ਤੋਂ ਸਾਰੇ ਤੋਂ ਧੰਨਵਾਦ ਕਰਦਾ ਹਾਂ। ਅੱਜ ਮੀਟਿੰਗ ਦਾ ਮਤਲਬ ਕੀ ਹੈ, ਕਿੱਥੇ ਮੀਟਿੰਗ ਹੋਈ ਆ, ਮੀਟਿੰਗ ਦਾ ਸਥਾਨ ਦੱਸਿਆ ਜਾਵੇ, ਆਪਣਾ ਅਹੁਦਾ, ਆਪਣਾ ਟੈਲੀਫੋਨ ਨੰਬਰ ਦੱਸਿਆ ਜਾਵੇ।
ਮੈਂ ਗ੍ਰੇਟ ਸਪੋਰਟਸ ਐਂਡ ਕਲਚਰਲ ਕਲੱਬ ਇੰਡੀਆ ਦੇ ਬਤੌਰ ਮੀਡੀਆ ਐਡਵਾਈਜ਼ਰ ਅਮਰਿੰਦਰਜੀਤ ਸਿੰਘ ਸਿੱਧੂ, ਜੋ ਕਿ ਸਾਡਾ ਅੱਜ ਅਹਿਮ ਮੀਟਿੰਗ ਜਿਹੜੀ ਹੈ, ਨੌਵਾਂ ਜਿਹੜਾ ਅਸੀਂ ਖੇਡ ਰਾਸ਼ਟਰੀ ਪੱਧਰ 'ਤੇ ਖੇਡ ਸਮਾਰੋਹ ਤੇ ਸਨਮਾਨ ਸਮਾਰੋਹ ਕਰਨ ਜਾ ਰਹੇ ਹਾਂ ਆਉਂਦੇ ਸਮੇਂ ਦੇ ਵਿੱਚ, ਉਹ ਪ੍ਰੋਗਰਾਮ ਵੀ ਦੱਸਿਆ ਜਾਊ, ਵੈਨਿਊ ਵੀ ਦੱਸਿਆ ਜਾਊਗਾ। ਜਿਵੇਂ ਪ੍ਰਧਾਨ ਸਾਹਿਬ ਮੀਟਿੰਗ ਹੁਣ ਕੰਡਕਟ ਕਰ ਕੀਤੀ ਹੈ ਅਤੇ ਕਰ ਰਹੇ ਸਲਾਹ ਕਰਕੇ, ਉਹ ਵੀ ਮੀਡੀਆ 'ਚ ਵੀ ਦੱਸਿਆ ਜਾਏਗਾ ਕਿੱਥੇ ਵੈਨਿਊ, ਕਦੋਂ ਅਤੇ ਕਿੱਦਾਂ ਕਰਨਾ। ਇਹਦਾ ਮਕਸਦ ਸਾਡਾ ਇਹ ਹੈ ਕਿ ਸਾਡੇ ਨਾਲ ਉਸ ਜਿਹੜੇ ਉੱਭਰਨ ਵਾਲੇ, ਜਿਹੜੇ ਹੁਣ ਤੱਕ ਅਣਛੋਹੇ ਰਹੇ ਹੈ ਅਤੇ ਜਿਨ੍ਹਾਂ ਨੂੰ ਸਨਮਾਨ ਅਜੇ ਤੱਕ ਨਹੀਂ ਦਿੱਤਾ ਗਿਆ। ਇਹ ਸਾਡਾ ਟੀਚਾ ਸੀ ਕਿ ਅਸੀਂ ਸਾਰਿਆਂ ਨੂੰ ਸਨਮਾਨ ਨਹੀਂ ਮਿਲਦਾ, ਸਾਰੇ ਰਹਿ ਜਾਂਦੇ ਆ। ਇਸ ਚੀਜ਼ ਦੀ ਮਿਸਾਲ ਮੇਰੇ ਕੋਲ ਅੱਜ ਦੇ ਦਿਨ ਵੀ ਹੈ। ਪਿਛਲੇ ਦਿਨੀ ਜਿਹੜਾ ਸੁੱਚਾ ਸਿੰਘ ਉਹਨਾਂ ਨੂੰ ਮਿਲਿਆ, ਉਹ ਚੁਰੰਜਾ ਸਾਲ ਬਾਅਦ ਮਿਲਿਆ। ਇੱਕ ਸ਼ਖਸੀਅਤ ਅੱਜ ਦੇ ਦਿਨ ਵੀ ਸਾਡੇ ਜਲੰਧਰ ਦੇ ਵਿੱਚ ਹੀ ਮੌਜੂਦ ਹੈ। ਮੇਰੀ ਮੁਰਾਦ ਹੈ ਜਗਦੀਸ਼ ਸਿੰਘ ਜੀ ਦਿਓਲ, ਜੋ ਕਿ ਏਸ਼ੀਆ ਦੇ ਗੋਲਡ ਮੈਡਲਿਸਟ ਹੈ। ਅੱਜ ਉਹ ਉਹਨਾਂ ਮੇਰੀ ਇੱਥੇ ਲਿਆਉਣ ਦੀ ਗੱਲ ਹੋਈ ਸੀ ਅਤੇ ਉਹ ਆ ਨਹੀਂ ਸਕੇ ਕਿਉਂਕਿ ਉਹ ਬੈੱਡ 'ਤੇ ਹੈ। ਮੈਂ ਉਹਨਾਂ ਨੂੰ ਪ੍ਰੋਮਿਸ ਕੀਤਾ ਕਿ ਆਉਂਦੇ ਦਿਨਾਂ 'ਚ ਮੈਂ ਕੱਲ੍ਹ ਜਾਂ ਪਰਸੋਂ ਉਹਨਾਂ ਨੂੰ ਮੈਂ ਮਿਲਾਂਗਾ। ਦੁੱਖ ਆਉਂਦਾ ਇਹੋ ਜਿਹੇ ਜਿਹੜੀਆਂ ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਉਹ ਅੱਜ ਤੱਕ ਅਣਛੂਹੇ ਨੇ। ਇਹੋ ਜਿਹੇ ਅਣਛੂਹੇ ਸ਼ਖਸੀਅਤਾਂ ਦਾ ਸਨਮਾਨ ਕਰਨਾ ਸਾਡਾ ਇਸ ਕਲੱਬ ਦਾ ਮਕਸਦ ਹੈ। ਇਸ ਟੀਚੇ ਨੂੰ ਲੈ ਕੇ ਮੇਰਾ ਵੀਰ ਨਵਦੀਪ ਸਿੰਘ ਸੋਤਾ ਜੀ ਜਿਹੜੇ ਹੈ ਸਾਡੇ ਸੂਬੇ ਦੇ ਪ੍ਰਧਾਨ, ਸੌਰੀ, ਰਾਸ਼ਟਰੀ ਪ੍ਰਧਾਨ, ਇਹਨਾਂ ਨੇ ਸੂਬੇ ਦੀ ਕਸਬੇ ਪੱਧਰ 'ਤੇ ਔਰ ਆਉਣ ਵਾਲੇ ਦਿਨਾਂ ਦੇ ਜਿਵੇਂ ਇਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਹੋਰਨਾਂ ਸੂਬਿਆਂ 'ਚ ਵੀ ਇਸ ਕਲੱਬ ਦੀ ਜਿਹੜੇ ਹੈ ਹੋਂਦ ਕਰਨ ਜਾ ਰਹੇ ਹਾਂ।
ਇਹ ਸਨ ਸਿੱਧੂ ਸਾਹਿਬ, ਐਂ ਧੰਨਵਾਦ ਕੀਤਾ ਮੀਡੀਆ ਵੱਲੋਂ, ਬਾਹਰੋਂ ਆਏ ਮੁੱਖ ਮਹਿਮਾਨਾਂ ਦਾ ਧੰਨਵਾਦ ਕਰਦੇ ਹੋਏ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਸਰ। ਵਾਹਿ ਖਾਲਸਾ, ਵਾਹਿ ਫਤਿਹ। Avtar Singh ਮਾਰੂ YouTube live ਹੋਇਆ ਇਸ ਵੇਲੇ, ਜਿੱਥੇ ਗ੍ਰੇਟ ਸਪੋਰਟਸ ਐਂਡ ਕਲਚਰ ਕਲੱਬ ਇੰਡੀਆ the meeting Ranveer hotel class Jalandhar ਤੇ ਹੋਇਆ ਬਾਹਰ ਆਦਰਸ਼, ਜਿੱਥੇ ਮੀਟਿੰਗ ਚੱਲ ਰਹੀ ਹੈ। ਆਓ ਗੱਲਬਾਤ ਕਰੀਏ, ਅੱਜ ਮੀਟ ਕਿਸ ਸੰਬੰਧ ਵਿੱਚ ਹੈ। ਜਲੰਧਰ ਵਿਖੇ ਇੰਡੀਆ ਜੋ ਗ੍ਰੇਟ ਸਪੋਰਟਸ ਐਂਡ ਕਲਚਰ the meeting ਚੱਲ ਰਹੀ ਹੈ।
ਬਾਹਰਲਾ ਦ੍ਰਿਸ਼ ਜਿਹੜੇ Avtar Singh Madopuri YouTube live ਹੋਇਆ ਇਸ ਵੇਲੇ। ਬਾਹਰਲਾ ਦ੍ਰਿਸ਼ ਤੇ ਮੀਟਿੰਗ ਚੱਲ ਰਹੀ ਜਲੰਧਰ ਵਿਖੇ, ਗ੍ਰੇਟ ਸਪੋਰਟਸ ਐਂਡ ਕਲਚਰ ਕਲੱਬ ਇੰਡੀਆ the meeting Jalandhar ਵਿਖੇ ਚੱਲ ਰਹੀ ਹੈ, ਰਣਵੀਰ ਹੋਟਲ ਦਸ ਜਲੰਧਰ ਵਿਖੇ। ਆਓ ਗੱਲਬਾਤ ਕਰੀਏ ਜਿੱਥੇ ਮੀਟਿੰਗ ਚੱਲ ਰਹੀ ਹੈ, ਕਿਸ ਸੰਬੰਧ 'ਚ ਮੀਟਿੰਗ ਰੱਖੀ ਗਈ ਹੈ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। Avtar Singh Madopuri YouTube live ਹੋਇਆ ਇਸ ਵੇਲੇ, ਜੋ ਗ੍ਰੇਟ ਸਪੋਰਟ ਐਂਡ and culture club India the Ranbir hotel ਵਿਖੇ ਜਲੰਧਰ ਵਿਖੇ ਮੀਟਿੰਗ ਹੋ ਰਹੀ ਆ। ਆਓ ਜਾਣਕਾਰੀ ਲਈਏ ਕਿਸ ਮੀਟਿੰਗ ਦਾ, ਜੋ ਅਹੁਦੇਦਾਰਾਂ ਨੇ ਇੰਡੀਆ 'ਚੋਂ ਆਏ ਹਨ, ਉਹਨਾਂ ਕੋਲ ਜਾਣਕਾਰੀ ਲਈਏ ਕਾਹਦੇ ਵਾਸਤੇ ਮੀਟਿੰਗ ਹੋਈ, ਕਿਸ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਆ, ਇਹਦਾ ਮੇਨ ਮੁੱਦਾ ਕੀ ਆ। ਆਓ ਬੈਠੇ ਆ ਨੁਮਾਇੰਦੇ, ਉਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਮੀਟਿੰਗ ਜਿਹੜੀ ਹੋਈ ਹੈ, ਕਿਸ ਸੰਬੰਧ 'ਚ ਮੀਟਿੰਗ ਹੋ ਰਹੀ ਜੀ?
ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਹ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਨੈਸ਼ਨਲ ਸਪੋਰਟਸ ਡੇ ਸਵਰਗੀ ਸਰ ਸਾਡੇ ਮੇਜਰ ਧਿਆਨ ਚੰਦ ਜੀ, ਜੋ ਕਿ ਹੱਦ ਹਾਕੀ ਦੇ ਜਾਦੂਗਰ ਦੇ ਨਾਮ ਨਾਲ ਜਾਣੇ ਜਾਂਦੇ ਨੇ, ਉਹਨਾਂ ਦੇ ਨਾਂ 'ਤੇ ਜਿਹੜਾ ਅਸੀਂ ਨੈਸ਼ਨਲ ਸਪੋਰਟ ਡੇ 'ਤੇ ਖਿਡਾਰੀਆਂ ਨੂੰ, ਕੋਚਿਸ ਸਾਹਿਬਾਨਾਂ ਨੂੰ ਔਰ ਜੋ ਵੀ ਅਲੱਗ-ਅਲੱਗ ਫੀਲਡ ਦੇ ਵਿੱਚ ਮੱਲਾਂ ਮਾਰਨ ਵਾਲੇ ਸ਼ਖਸੀਅਤਾਂ ਨੂੰ, ਉਹਨਾਂ ਨੂੰ ਸਨਮਾਨ ਕੀਤਾ ਜਾਂਦਾ। ਉਹਦੇ ਸੰਬੰਧ ਵਿੱਚ ਅੱਜ ਅਸੀਂ ਕੋਚਿੰਗ ਮੀਟਿੰਗ ਜਿਹੜੀ ਰੱਖ ਰਹੇ ਹਾਂ। ਇੱਕ ਮਿੰਟ, ਦੁਬਾਰਾ ਕਰੋ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਮਾਣ ਦੀ ਗੱਲ ਹੈ ਕਿ ਜਿੱਥੇ ਸਾਡੇ ਹਿੰਦੁਸਤਾਨ ਭਾਰਤ ਦੇ ਹਾਕੀ ਦਾ ਹਾਕੀ ਦੇ ਨਾਂ ਨਾਲ, ਜਾਦੂਗਰ ਦੇ ਨਾਂ ਨਾਲ ਜਾਣੇ ਜਾਂਦੇ ਸਵਰਗੀ ਮੇਜਰ ਮੇਜਰ ਧਿਆਨ ਚੰਦ ਜੀ, ਅਰਜਨਾ ਅਵਾਰਡ, ਪਦਮ ਸ਼੍ਰੀ ਅਵਾਰਡ, ਜਿਨ੍ਹਾਂ ਨੇ ਤਕਰੀਬਨ ਦੋ ਦਹਾਕੇ ਤੋਂ ਜ਼ਿਆਦਾ ਸਮਾਂ ਜਿਹੜਾ ਹਾਕੀ ਦੇ ਵਿੱਚ ਨਾ ਸਿਰਫ ਹਿੰਦੁਸਤਾਨ ਬਲਕਿ ਏਸ਼ੀਆ, ਓਲੰਪਿਕ ਔਰ ਵਰਲਡ ਦੇ ਵਿੱਚ ਇੱਕ ਨਾਮ ਕਮਾਇਆ, ਉਹਨਾਂ ਨੂੰ ਸਮਰਪਿਤ ਹਿੰਦੁਸਤਾਨ ਭਾਰਤ ਦੇ ਵਿੱਚ ਸਾਲਾਨਾ ਹਰ ਸਾਲ ਨੈਸ਼ਨਲ ਅਵਾਰਡ ਜਿਹੜਾ ਆ ਉਹ ਮਨਾਇਆ ਜਾਂਦਾ ਆ। ਔਰ ਸਾਡੀ ਨੈਸ਼ਨਲ ਸਪੋਰਟਸ ਕਲੱਬ ਜਿਹੜੀ ਆ, ਦਾ ਗ੍ਰੇਟ ਸਪੋਰਟਸ ਐਂਡ ਕਲਚਰ ਕਲੱਬ ਵੱਲੋਂ ਹਰ ਸਾਲ ਇਹ ਸੈਲੀਬ੍ਰੇਟ ਕੀਤਾ ਜਾਂਦਾ, ਜਿਸ ਦੇ ਵਿੱਚ ਸਾਡੀ ਕਲੱਬ ਵੱਲੋਂ ਜਿਨ੍ਹਾਂ ਕੋਚਿਸ ਸਾਹਿਬਾਨਾਂ ਨੇ ਆਪਣੇ ਫੀਲਡ ਦੇ ਵਿੱਚ ਅੰਤਰਰਾਸ਼ਟਰੀ, ਰਾਸ਼ਟਰੀ ਪੱਧਰ 'ਤੇ ਖਿਡਾਰੀ ਤਿਆਰ ਕੀਤੇ ਹੁੰਦੇ ਨੇ, ਔਰ ਡੀ ਪੀ ਸਾਹਿਬਾਨ, ਉਹਨਾਂ ਨੇ ਵੀ ਸਕੂਲਾਂ ਵਿੱਚ ਨੈਸ਼ਨਲ ਲੈਵਲ, ਘੱਟੋ ਘੱਟ ਨੈਸ਼ਨਲ ਲੈਵਲ ਦੇ ਖਿਡਾਰੀ ਤਿਆਰ ਕੀਤੇ ਹੁੰਦੇ ਹਨ। ਔਰ ਜਿਹੜੇ ਬੱਚੇ ਅੰਤਰ ਯੂਨੀਵਰਸਿਟੀ ਨੈਸ਼ਨਲ ਪੱਧਰ ਤੇ ਉਹਨਾਂ ਨੇ ਆਪਣੇ ਖੇਡ ਦੇ ਫੀਲਡ ਦੇ ਵਿੱਚ ਮੱਲਾਂ ਮਾਰੀਆਂ ਹੁੰਦੀਆਂ ਹਨ, ਉਹਨਾਂ ਨੂੰ ਅਸੀਂ ਨੈਸ਼ਨਲ ਸਪੋਰਟ ਡੇ ਤੇ ਸਨਮਾਨ ਕਰਦੇ ਹਾਂ। ਔਰ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਨੈਸ਼ਨਲ ਸਪੋਰਟਸ ਡੇ, ਜਿਹੜਾ ਨੌਵਾਂ ਖੇਡ ਉਤਸਵ ਜਿਹੜਾ ਹਿੰਦੁਸਤਾਨ ਭਾਰਤ ਵਿੱਚ ਮਨਾਇਆ ਜਾਂ ਜਾ ਰਿਹਾ, ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਰੱਖੀ ਆ। ਸਾਡੇ ਕਲੱਬ ਦੇ ਚੇਅਰਮੈਨ ਸਰਦਾਰ ਸੁੱਚਾ ਸਿੰਘ ਜੀ ਓਲੰਪੀਅਨ ਔਰ ਅਰਜਨਾ ਅਵਾਰਡੀ, ਉਹਨਾਂ ਨੂੰ ਘਰੇਲੂ ਕੋਈ ਕੰਮਕਾਜ ਪੈਣ ਦੇ ਕਾਰਨ ਉਹ ਪਹੁੰਚ ਨਹੀਂ ਸਕੇ ਔਰ ਉਹਨਾਂ ਨੇ ਮੇਰੀ ਡਿਊਟੀ ਲਾਈ ਆ ਬਤੌਰ ਐਜ ਏ ਵਾਈਸ ਚੇਅਰਮੈਨ। ਤੋਂ ਮੈਂ ਉਹਨਾਂ ਦੀ ਗ- ਅ, ਆਪਣੀ ਹਾਜ਼ਰੀ ਹਾਜ਼ਰ ਨਾ ਹੋਣ ਦੇ ਸੰਬੰਧ ਵਿੱਚ ਮੈਂ ਅ, ਜੋ ਵੀ ਆ ਪ੍ਰਧਾਨ ਸਾਡੇ ਅ, ਸ਼੍ਰੀ ਨ- ਨਵਦੀਪ ਸਹੋਤਾ ਜੀ, ਪ੍ਰਿੰਸੀਪਲ ਸਾਹਿਬ, ਅ, ਪ੍ਰਧਾਨ ਸਾਹਿਬ ਨਵਦੀਪ ਸਹੋਤਾ ਜੀ ਔਰ ਪ੍ਰਿੰਸੀਪਲ ਸਾਹਿਬ ਡਾਕਟਰ ਗੁਰਨਾਮ ਸਿੰਘ ਜੀ, ਜੋ ਕਿ ਸਾਡੇ ਕਲੱਬ ਦੇ ਸ- ਅ, ਮੁੱਖ ਸਰਪ੍ਰਸਤ ਨੇ, ਔਰ ਵਿਸ਼ੇਸ਼ ਤੌਰ ਤੇ ਸਾਡੇ ਕੁਲਦੀਪ ਚਾਹਲ ਜੀ, ਜੋ ਕਿ ਯੂਕੇ ਤੋਂ ਆਏ ਨੇ। ਇਹ ਸਾਡੇ ਕਲੱਬ ਦੇ ਨੈਸ਼ਨਲ ਬਾਡੀ ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ ਔਰ ਐਨ ਆਰ ਆਈ ਵਿੰਗ ਦੇ ਵੀ ਇਹ ਸਰਪ੍ਰਸਤ ਨੇ। ਅ, ਇਹਨਾਂ ਦਾ ਵੀ ਮੈਂ ਆਇਆਂ ਦਾ ਬਹੁਤ ਬਹੁਤ ਜੀ ਆਇਆਂ ਕਰਦਾ। ਸਾਰੀ ਕਲੱਬ ਦੇ ਮੈਂਬਰ ਸਾਹਿਬਾਨ ਜਿਹੜੇ ਪਹੁੰਚੇ ਨੇ ਇਸ ਮੀਟਿੰਗ ਵਿੱਚ, ਉਹਨਾਂ ਦਾ ਵੀ ਤਹਿ ਦਿਲੋਂ ਜੀ ਆਇਆਂ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਅ, ਆਪਣੇ ਮੀਟਿੰਗ ਨੂੰ ਚਾਰ ਚੰਦ ਲਾਏ ਨੇ। ਔਰ ਸਾਡਾ ਮੇਨ ਜਿਹੜਾ ਪਰਪਸ ਆ, ਉਹ ਇਹੀ ਆ ਬਈ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਜਾਂ ਜਾਂ ਕੋਚ ਸਾਹਿਬਾਨ ਆ, ਡੀਪੀ ਸਾਹਿਬਾਨ ਆ, ਜਿਨ੍ਹਾਂ ਨੂੰ ਅ, ਕਿਤੇ ਵੀ ਕੋਈ ਸਨਮਾਨ ਨਹੀਂ ਦਿੱਤਾ ਜਾਂਦਾ ਕਿਸੇ ਵੀ ਏਜੰਸੀਆਂ ਵੱਲੋਂ, ਗੌਰਮੈਂਟ ਵੱਲੋਂ। ਸਾਡੀ ਇੱਕ ਇਹ ਸੰਸਥਾ ਜਿਹੜੀ ਆ ਨੈਸ਼ਨਲ ਲੈਵਲ ਦੀ ਰਜਿਸਟਰਡ ਆ ਔਰ ਪੰਜਾਬ ਲੈਵਲ ਦੀ ਵੀ ਰਜਿਸਟਰਡ ਆ। ਅਸੀਂ ਇਸ ਸਾਡਾ ਇਹ ਮੇਨ ਮੁੱਖ ਟੀਚਾ ਇਹੀ ਆ ਵੀ ਹਰ ਇੱਕ ਖਿਡਾਰੀ ਨੂੰ, ਚਾਹੇ ਉਹ under fourteen year, under sixteen year, under eighteen year, under twenty ਜਾਂ ਇਹ ਓਪਨ ਗਰੁੱਪ ਦੇ ਵਿੱਚ ਆ, ਅਗਰ ਉਹ ਸਟੇਟ ਦੇ ਵਿੱਚੋਂ ਗੋਲਡ ਮੈਡਲ, ਸਿਲਵਰ ਮੈਡਲ ਲੈ ਕੇ ਨੈਸ਼ਨਲ ਰਿਪਰੈਜ਼ੈਂਟ ਕਰਦਾ ਆ ਤੇ ਸਾਡੀ ਕਲੱਬ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕਰੇਗੀ। ਹਰ ਸਾਲ ਦੀ ਤਰ੍ਹਾਂ ਨੈਸ਼ਨਲ ਸਪੋਰਟ ਡੇ ਤੇ ਸਨਮਾਨ ਕਰੇਗੀ। ਔਰ ਅਸੀਂ ਇਹ ਆਸ ਕਰਦੇ ਹਾਂ ਕਿ ਸਾਡਾ ਜਿਹੜਾ ਹਿੰਦੁਸਤਾਨ ਆ ਜਾਂ ਭਾਰਤ ਆ ਔਰ ਖਾਸ ਕਰਕੇ ਪੰਜਾਬ, ਜਿਹੜਾ ਕਿ ਅੱਜ ਤੋਂ ਤਿੰਨ ਚਾਰ ਦਹਾਕਿਆਂ ਤੋਂ ਪਹਿ- ਤਿੰਨ ਚਾਰ ਅ, ਦਹਾਕਿਆਂ ਤੋਂ ਪਹਿਲਾਂ ਇੱਕ ਇਹਦਾ ਹਿੰਦੁਸਤਾਨ ਦੇ ਵਿੱਚ ਵੱਖਰਾ ਨਾਂ ਸੀਗਾ, ਵੀ ਅਸੀਂ ਖਿਡਾਰੀਆਂ ਦੀ ਉਤਸ਼ਾਹ ਉਹਨਾਂ ਨੂੰ ਕਰ ਕਰੀਏ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਧ ਤੋਂ ਵੱਧ ਆਪਣੇ ਮੈਡਲ ਜਿੱਤ ਕੇ ਹਿੰਦੁਸਤਾਨ ਭਾਰਤ ਦੀ ਝੋਲੀ ਵਿੱਚ ਪਾ ਕੇ ਹਿੰਦੁਸਤਾਨ ਦਾ ਦੁਨੀਆ ਦੇ ਵਿੱਚ ਨਾਂ ਰੋਸ਼ਨ ਕਰਨ।
ਸਰ ਜੀ, ਸਤਿ ਸ੍ਰੀ ਅਕਾਲ ਜੀ। ਸਰ ਜੀ, ਇਹ ਜਿੱਥੇ ਸਮਾਗਮ ਕਰਨਾ, ਕਿੱਥੇ ਕਰਨਾ, ਕਦੋਂ ਕਰਨਾ? ਜਿਹੜੀ ਮੀਟਿੰਗ ਅੱਜ ਹੋਈ ਜਲੰਧਰ, ਕਿੱਥੇ ਮੀਟਿੰਗ ਹੋ ਰਹੀ?
ਇਹ ਮੀਟਿੰਗ ਜੀ ਆਪਣੇ ਰਣਵੀਰ ਕਲਾਸਿਕ ਜਿਹੜੀ ਆ, ਅ, ਉੱਥੇ ਮੀਟਿੰਗ ਅਸੀਂ ਰੱਖੀ ਆ ਔਰ ਇਹਦੇ ਵਿੱਚ ਸਾਡੇ ਕਲੱਬ ਦੇ ਸਮੂਹ ਅਹੁਦੇਦਾਰ ਪਹੁੰਚੇ ਨੇ, ਜਿਹਦੇ ਵਿੱਚ ਸਾਡੇ ਨਵਜੀਤ ਸਹੋਤਾ ਜੀ ਪ੍ਰਧਾਨ ਨੇ, ਮੁੱਖ ਸਰਪ੍ਰਸਤ ਨੇ ਡਾਕਟਰ ਗੁਰਨਾਮ ਸਿੰਘ ਜੀ ਪ੍ਰਿੰਸੀਪਲ ਸਾਹਿਬ ਸੰਤ ਬਾਬਾ ਦਲੀਪ ਸਿੰਘ ਡੁਮੇਲੀ ਕਾਲਜ ਤੋਂ, ਔਰ ਵਿਸ਼ੇਸ਼ ਤੌਰ ਤੇ ਯੂਕੇ ਤੋਂ ਸਾਡੇ ਕੁਲਦੀਪ ਚਾਹਲ ਜੀ, ਜਿਹੜੇ ਕਿ ਅੰਤਰਰਾਸ਼ਟਰੀ ਐਥਲੀਟ ਨੇ, ਉਹ ਵੀ ਇੱਥੇ ਪਹੁੰਚੇ ਨੇ।
ਇਸ ਮੀਟਿੰਗ ਨੂੰ ਅਟੈਂਡ ਕਰਨ ਵਾਸਤੇ, ਔਰ ਇਹਨਾਂ ਨੂੰ ਅਸੀਂ ਐਨ ਆਰ I wing ਦੇ ਵੀ ਸਰਪ੍ਰਸਤ ਲਾਇਆ। ਔਰ ਇੱਕ ਸਾਡੇ ਹੋਰ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਕੁਲਵੰਤ ਰਾਏ ਜੀ, ਜਿਹੜੇ ਕਿ ਏ ਆਈ ਜੀ ਪੰਜਾਬ ਪੁਲਿਸ ਵਿਜੀਲੈਂਸ ਤੋਂ ਰਿਟਾਇਰ ਹੋਏ ਨੇ, ਉਹਨਾਂ ਨੂੰ ਵੀ ਅਸੀਂ ਇਸੇ ਆਪਣੇ ਸਰਪ੍ਰਸਤ, ਆਪਣੇ ਨੈਸ਼ਨਲ ਬੋਡੀ ਦੇ ਸਰਪ੍ਰਸਤ ਲਾਇਆ। ਔਰ ਸਾਡੇ ਪ੍ਰੈਸ ਸਕੱਤਰ ਸਿੱਧੂ ਸਾਹਿਬ ਅਮਰਿੰਦਰਪਾਲ ਜੀ, ਹਾਂਜੀ, ਅਮਰਿੰਦਰਜੀਤ ਸਿੰਘ ਜੀ ਸਿੱਧੂ ਸਾਹਿਬ, ਔਰ ਇਹ ਸਾਡੇ ਪ੍ਰੈਸ ਸਕੱਤਰ ਨੇ। ਇਹ ਸਾਡੀ ਕਲੱਬ ਦੇ ਜੋ ਵੀ ਬਹੁਤ ਵਧੀਆ ਸੇਵਾਵਾਂ ਨਿਭਾ ਰਹੇ ਨੇ। ਸਾਡੀ ਪੰਜਾਬ ਬੋਡੀ ਆ ਜੋ, ਉਹਦੇ ਵਿੱਚ ਵੀ ਸਾਡੇ ਆਪਣੇ ਇਕਬਾਲ ਸਿੰਘ ਜੀ ਰੰਧਾਵਾ, ਜੋ ਸਾਡੇ ਪ੍ਰਧਾਨ ਨੇ ਪੰਜਾਬ ਬੋਡੀ ਦੇ, ਗੁਰਚਰਨ ਸਿੰਘ ਜੀ ਔਰ ਜੁਆਇੰਟ ਸਕੱਤਰ ਨੇ ਆਪਣੇ, ਹਾਂਜੀ, ਪੰਜਾਬ ਬੋਡੀ ਦੇ ਉਹ ਵੀ ਸੈਕਟਰੀ ਨੇ, ਉਹ ਵੀ ਅੰਮ੍ਰਿਤਸਰ ਤੋਂ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ। ਔਰ ਸਰਬਜੀਤ ਜੀ ਹੈਰੀ ਚੇਅਰਮੈਨ ਸਾਰੇ ਪੰਜਾਬ ਬੋਡੀ ਦੇ, ਉਹ ਵੀ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਆਇਆਂ ਦਾ ਪਹੁੰ ਇੱਥੇ ਪਹੁੰਚੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਮੀਟਿੰਗ ਨੂੰ ਕਾਮਯਾਬ ਬਣਾਇਆ।
ਸਰ ਜੀ, ਸਮਾਗਮ ਕਿੱਥੇ, ਅਗਲੀ ਮੀਟਿੰਗ ਜਿਹੜੀ ਇੰਡੀਆ ਦਾ ਨਾਮ ਬਣ ਸਮਾਗਮ ਸਮਾਰੋਹ ਕਿੱਥੇ ਹੋ ਰਿਹਾ ਜੀ?
ਇਹ ਸਾਡੇ ਸਭ ਤੋਂ ਪਹਿਲਾਂ ਬੜਾ ਮਾਣ ਆ ਸਾਡੇ ਪ੍ਰਧਾਨ ਸਾਹਿਬ ਨਵਦੀਪ ਸਹੋਤਾ ਜੀ ਤੇ, ਜਿਹੜੇ ਕਿ ਹਰ ਸਾਲ ਬਹੁਤ ਹੀ ਵਧੀਆ ਢੰਗ ਦੇ ਨਾਲ ਅੰਮ੍ਰਿਤਸਰ sports national sport day celebrate ਕਰਦੇ ਆ। ਇਸ ਵਾਰ ਇਹਨਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਵੀ ਇਸ ਵਾਰ ਤੁਸੀਂ ਜਲੰਧਰ ਦੇ ਵਿੱਚ ਨੈਸ਼ਨਲ ਸਪੋਰਟਸ ਡੇ ਜਿਹੜਾ ਉਹ ਸੈਲੀਬ੍ਰੇਟ ਕਰੋ, ਔਰ ਅਸੀਂ ਇਹ ਜਿਹੜਾ ਵੈਨਿਊ ਆ ਉਹ ਅਸੀਂ ਕੁਛ ਡਿਸਾਈਡ ਕਰਕੇ ਅਸੀਂ ਫਿਰ ਮੀਡੀਆ ਦੇ ਵਿੱਚ ਉਹ ਦੱਸਾਂਗੇ ਅਗਲੀ ਮੀਟਿੰਗ ਦੇ ਵਿੱਚ।
ਆਪਣਾ ਅਹੁਦਾ ਤੇ ਨਾਮ ਦੱਸਿਆ ਜਾਵੇ ਜੀ।
ਮੇਰਾ ਨਾਮ, ਦਾਸ ਦਾ ਨਾਮ ਹੈ ਭਗਵੰਤ ਸਿੰਘ ਕੋਚ, ਔਰ ਮੇਰੀ ਸੇਵਾ ਜਿਹੜੀ ਆ ਐਜ ਏ ਵਾਈਸ ਚੇਅਰਮੈਨ ਦੇ ਤੌਰ 'ਤੇ ਲਾਈ ਆ। ਔਰ ਸਾਡੇ ਜੋ ਚੇਅਰਮੈਨ ਸਾਹਿਬ ਹੈ ਸਰਦਾਰ ਸੁੱਚਾ ਸਿੰਘ ਜੀ ਓਲੰਪੀਅਨ ਅਰਜਨਾ ਅਵਾਰਡੀ, ਉਹਨਾਂ ਦੇ ਘਰੇਲੂ ਕੋਈ ਪ੍ਰੋਬਲਮ ਆਉਣ ਕਰਕੇ ਉਹ ਨਹੀਂ ਪਹੁੰਚ ਸਕੇ, ਤੋ ਦਾਸ ਨੂੰ ਮੌਕਾ ਮਿਲਿਆ। ਦਾਸ ਇਸ ਮੀਡੀਆ ਦੇ ਨਾਲ ਆਪਣੀ ਕਲੱਬ ਦੇ ਸੰਬੰਧ ਵਿੱਚ ਮੀਟਿੰਗ ਦੀ ਸਾਂਝੀ ਦਾਰੀ ਕਰ ਰਿਹਾ।
ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਜੀ।
ਮੇਰਾ ਸੰਪਰਕ ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਇਕਾਨਵੇਂ ਜ਼ੀਰੋ ਇਕਾਨਵੇਂ, nine eight one five three nine one zero nine one.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਵਾਈਸ ਪ੍ਰਧਾਨ ਜੋ ਕਿ ਲਾਇਆ ਗਿਆ ਹੈ, ਮੈਂ ਪ੍ਰਧਾਨ ਮਨਦੀਪ ਜੀ, ਭਗਵੰਤ ਜੀ, ਸਾਰੇ ਹੀ ਮੈਂਬਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਪਣੀ ਜ਼ਿੰਮੇਵਾਰੀ ਪ੍ਰੋਪਰ ਤਰੀਕੇ ਨਾਲ ਨਿਭਾਊਂਗਾ। ਮੈਂ ਸਾਰੇ ਹੀ ਆਏ ਹੋਏ ਸੱਜਣਾਂ ਦਾ, ਸਾਰੇ ਹੀ ਮੈਂਬਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ।
ਸਰ ਜੀ, ਆਪਣਾ ਟੈਲੀਫੋਨ ਨੰਬਰ ਦੱਸਿਆ ਜਾਵੇ ਜੀ।
ਮੇਰਾ ਯੂਕੇ ਦਾ ਨੰਬਰ ਹੈਗਾ ਜੀ double zero double four seven nine four nine four two seven eight three seven.
ਇੱਕ ਵਾਰ ਪੰਜਾਬੀ ਦੱਸਿਆ ਜਾਵੇ ਜੀ।
Double zero sorry zero zero ਚਾਰ ਚਾਰ ਸੱਤ ਨੌ ਚਾਰ ਨਾਈਨ ਚਾਰ ਦੋ ਸੱਤ ਅੱਠ ਤਿੰਨ ਸੱਤ।
Thank
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਗੁਰਨਾਮ ਸਿੰਘ ਰਸੂਲਪੁਰ, ਪ੍ਰਿੰਸੀਪਲ, ਖਾਲਸਾ ਕਾਲਜ ਡੁਮੇਲੀ, ਜਿਸ ਨੂੰ ਇਹ ਮਾਣ ਪ੍ਰਾਪਤ ਹੋਇਆ ਹੈ ਕਿ ਦੀ ਗ੍ਰੇਟ ਸਪੋਰਟਸ ਕਲਚਰਲ ਕਲੱਬ ਇੰਡੀਆ ਦਾ ਮੈਨੂੰ ਸਰਪ੍ਰਸਤ ਲਗਾਇਆ ਗਿਆ ਤੇ ਮੈਨੂੰ ਬੜਾ ਮਾਣ ਵੀ ਮਹਿਸੂਸ ਹੋ ਰਿਹਾ ਤੇ ਨਾਲ ਮੈਨੂੰ ਇਹ ਜ਼ਿੰਮੇਵਾਰੀ ਵੀ ਮਹਿਸੂਸ ਹੋ ਰਹੀ ਆ ਵੀ ਮੈਂ ਇਸ ਕਲੱਬ ਦੀ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਬਹੁਤ ਤਨਦੇਹੀ ਨਾਲ ਨਿਭਾਵਾਂਗਾ। ਦੂਸਰੀ ਗੱਲ, ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਅੱਜ ਜਿਹੜੀ ਇਹ ਮੀਟਿੰਗ ਚੱਲ ਰਹੀ ਹੈ ਸਾਡੀ, ਅ, ਸਰਦਾਰ ਨਵਦੀਪ ਸਿੰਘ ਸਹੋਤਾ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਚੱਲ ਰਹੀ ਹੈ ਅੱਜ ਰਣਵੀਰ ਪੈਲ ਹੋਟਲ ਦੇ ਵਿੱਚ, ਇਹਦੇ ਵਿੱਚ ਅਸੀਂ ਡਿਸਾਈਡ ਕੀਤਾ ਵੀ ਕਿਹੜੀ ਕਿਹੜੀਆਂ ਤੁਸੀਂ ਕਹ ਲਓ ਆਈਟਮ ਦੇ ਵਿੱਚ ਜਿਹੜਾ ਨਾ ਉਹ ਜਿਹੜੀ ਆ ਉਹ ਅਵਾਰਡ ਦੇਣੇ ਆ ਔਰ ਉਹਦੀ ਜਿਊਰੀ ਕਿਹੜੀ ਹੋਏਗੀ, ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਕਿਹੜੇ ਹੋਣਗੇ, ਕਿਸ ਤਰ੍ਹਾਂ ਐਪਲੀਕੇਸ਼ਨ ਇਨਵਾਈਟ ਕਰਨੀ ਆ, ਉਹਨਾਂ ਦੀ ਕਿਸ ਤਰ੍ਹਾਂ ਐਵੈਲੂਏਸ਼ਨ ਕਰਨੀ ਆ। ਇਸ ਸੰਬੰਧ ਵਿੱਚ ਡਿਟੇਲਡ ਡਿਸਕਸ਼ਨ ਹੋਈ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਕਹ ਲਓ ਵੀ ਜਿਹੜੇ ਸਪੋਰਟਸ ਦੇ ਵਿੱਚ ਤੇ ਇਸ ਤੋਂ ਇਲਾਵਾ ਕਲਚਰਲ ਐਕਟੀਵਿਟੀ ਦੇ ਵਿੱਚ ਜਾਂ ਕੋਈ ਇਹੋ ਜਿਹੀਆਂ ਐਕਟੀਵਿਟੀਜ਼ ਜਿਹੜੀਆਂ ਸਮਾਜ ਦੇ ਵਿੱਚ ਬਹੁਤ ਇੰਪੋਰਟੈਂਟ ਹੈਗੀਆਂ, ਉਹਨਾਂ ਲਈ ਜੋ ਲੋਕ ਕੰਮ ਕਰਦੇ ਆ, ਉਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾਵੇਗਾ ਇਸ ਕਲੱਬ ਦੇ ਦੁਆਰਾ। ਔਰ ਇਹ ਜਿਹੜਾ ਕਲੱਬ ਦਾ ਅਗਲਾ ਜਿਹੜਾ ਨੌਵਾਂ ਨੈਸ਼ਨਲ ਅਵਾਰਡ ਫੰਕਸ਼ਨ ਹੋਣਾ ਵਾ, ਉਹਦੇ ਲਈ ਸਾਰਾ ਕੁਝ ਤੁਸੀਂ ਕੱਲ੍ਹ ਉਹਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਵਾ। ਉਹ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਦੇ ਵਿੱਚ ਜਿਹੜਾ ਨਾ ਅਸੀਂ ਇਹਨੂੰ ਅ, ਉਹ ਵਾਲਾ ਫੰਕਸ਼ਨ ਜਿਹੜਾ ਨਾ ਮਤਲਬ ਵੀ ਕਰਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ, ਇੰਡੀਆ ਨੂੰ ਨਸ਼ਾ ਮੁਕਤ ਕਰਨ ਦੇ ਲਈ ਔਰ ਪੰਜਾਬ ਤੇ ਇੰਡੀਆ ਦੇ ਵਿੱਚ ਸਪੋਰਟਸ ਅਤੇ ਕਲਚਰਲ ਐਕਟੀਵਿਟੀਜ਼ ਦੇ ਹੋਰ ਇੰਪੋਰਟੈਂਟ ਐਕਟੀਵਿਟੀ ਜਿਹੜੀਆਂ ਸਮਾਜ ਨੂੰ ਬਹੁਤ ਜ਼ਰੂਰਤ ਹੈਗੀਆਂ, ਉਹਨਾਂ ਨੂੰ ਉਤਸ਼ਾਹਿਤ ਕਰਨ ਲਈ, ਉਹਨਾਂ ਲਈ ਕੰਮ ਕਰਨ ਵਾਲੇ ਜਿਹੜੇ ਆਦਮੀ ਹੈਗੇ ਆ, ਜਿਨ੍ਹਾਂ ਨੂੰ ਕੋਈ ਗਵਰਨਮੈਂਟ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਰਿਕਗਨਾਈਜੇਸ਼ਨ ਨਹੀਂ ਮਿਲਦੀ, ਉਹਨਾਂ ਨੂੰ ਉਜਾਗਰ ਕਰਨ ਦੇ ਲਈ, ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਔਰ ਉਹਨਾਂ ਨੂੰ ਹੋਰ ਜ਼ਿਆਦਾ ਮਤਲਬ ਤੁਸੀਂ ਕਹਿ ਲਓ ਵੀ ਸੁਸਾਇਟੀ ਦੇ ਵਿੱਚ ਜਿਹੜਾ ਪ੍ਰੈਜ਼ੈਂਟ ਕਰਨ ਦੇ ਲਈ ਇਹ ਜਿਹੜੀ ਆ ਕਲੱਬ ਕੰਮ ਕਰਦੀ ਰਹੇਗੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਬਲਿਕ ਕੋਲੋਂ ਵੀ ਸਹਿਯੋਗ ਮੰਗਦੇ ਹਾਂ, ਆਉਣ ਵਾਲੇ ਸਮੇਂ ਅਸੀਂ ਮੀਡੀਆ ਕੋਲੋਂ ਵੀ ਸਹਿਯੋਗ ਮੰਗਦੇ ਹਾਂ, ਸੰਗਤ ਕੋਲੋਂ ਵੀ ਸਹਿਯੋਗ ਮੰਗਦੇ ਹਾਂ ਵੀ ਇਸ ਕਲੱਬ ਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ, ਤਾਂ ਜੋ ਕਿ ਜਿਹੜੇ ਕੌਮ ਦੇ ਹੀਰੇ ਆ, ਦੇਸ਼ ਦੇ ਹੀਰੇ ਆ, ਪੰਜਾਬ ਦੇ ਜਿਹੜੇ ਹੀਰੇ ਆ, ਪੰਜਾਬੀਅਤ ਦੇ ਜਿਹੜੇ ਹੀਰੇ ਆ, ਜੋ ਸਪੋਰਟਸ ਵਿੱਚ ਕੰਮ ਕਰ ਰਹੇ ਆ ਜਾਂ ਹੋਰ ਐਕਟੀਵਿਟੀ ਵਿੱਚ ਕੰਮ ਕਰ ਰਹੇ ਕਰ ਰਹੇ ਆ, ਉਹ ਲੋਕਾਂ ਦੀਆਂ ਨਿਗਾਹ ਵਿੱਚ ਆ ਸਕਣ ਤੇ ਉਹ ਮਾਣ ਮਹਿਸੂਸ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਆਪਣਾ ਕਿਹੜੇ ਅਹੁਦੇ 'ਤੇ ਕੰਮ ਕਰਦੇ ਆ? ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਜੀ।
ਮੈਂ ਡਾਕਟਰ ਗੁਰਨਾਮ ਸਿੰਘ, ਇਸ ਕਲੱਬ ਦੇ ਸਰਪ੍ਰਸਤ ਦੇ ਤੌਰ ਤੇ ਮੈਂ ਕੰਮ ਕਰ ਰਿਹਾ ਜੀ ਔਰ ਮੇਰਾ ਮੋਬਾਈਲ ਨੰਬਰ ਹੈਗਾ ਉਣਾਨਵੇਂ ਛੇ ਉਣਾਨਵੇਂ ਜ਼ੀਰੋ ਚੁਤਾਲੀ ਤੇਤੀ।
Thank.
ਮੈਂ ਦਾ ਗ੍ਰੇਟ ਸਪੋਰਟਸ ਐਂਡ ਕਲਚਰਲ ਕਲੱਬ ਇੰਡੀਆ ਦੇ ਪੀ ਆਰ ਓ ਬਤੌਰ ਮੀਡੀਆ ਐਡਵਾਈਜ਼ਰ ਅਮਰਿੰਦਰਜੀਤ ਸਿੰਘ ਸਿੱਧੂ, ਸਾਰੇ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਨਾਲ ਜੁੜੇ ਹੋਏ ਪਿਛਲੇ ਕਈਆਂ ਸਾਲਾਂ ਤੋਂ। ਜਿਹੜਾ ਸਾਡੇ ਇਸ ਸਾਡੇ ਕਲੱਬ ਦਾ ਮਕਸਦ ਹੈ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਅਤੇ ਸ਼ਹਿਰਾਂ ਦੇ ਵਿੱਚ ਜੋ ਵੀ ਅਣਛੂਹੇ ਜਿਹੜੇ ਬੱਚੇ, ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ ਸਕੂਲਾਂ ਕਾਲਜਾਂ ਦੇ ਵਿੱਚ, ਜਾਂ ਕਿਸੇ ਪੈਸੇ ਧੇਲੇ ਤੋਂ ਜਾਂ ਕਿਸੇ ਹੋਰ ਜਿਹੜੀ ਲੋੜੀਂਦੀਆਂ ਵਸਤਾਂ ਨੇ, ਖੇਡ ਕਿੱਟਾਂ ਨੇ, ਉਹ ਨਾ ਹੋਣ ਦੇ ਨਾਲ, ਜਾਂ ਪੜ੍ਹਨ ਦੇ ਲਈ ਲੋੜੀਂਦੀਆਂ ਕਿਤਾਬਾਂ ਜਾਂ ਉਹਨਾਂ ਨੂੰ ਗਾਈਡੈਂਸ ਦਾ ਜਿਹੜਾ ਕਮੀ ਹੁੰਦੀ ਹੈ, ਉਹਦੇ ਲਈ ਸਾਡਾ ਜਿਹੜਾ ਮਕਸਦ ਹੈ ਇਹ ਹੋਂਦ ਵਿੱਚ ਆਇਆ ਸਾਡਾ ਕਲੱਬ। ਉਸ ਮਕਸਦ ਨੂੰ ਪੂਰਾ ਕਰਨ ਦੇ ਲਈ ਸਾਡੇ ਨਾਲ ਜਿਹੜੇ ਐਨ ਦੇਸ਼ਾਂ ਵਿਦੇਸ਼ਾਂ ਤੋਂ ਉਹ ਪੰਜਾਬੀ, ਉਹ ਖੇਡ ਪ੍ਰੇਮੀ ਜਿਹੜੇ ਜੁੜੇ ਆ, ਉਹਨਾਂ ਦਾ ਮੈਂ ਬਤੌਰ ਮੀਡੀਆ ਐਡਵਾਈਜ਼ਰ ਆਪਣੇ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਆ ਉਹ ਨਿਭਾਉਂਦੇ ਹੋਏ, ਨਾ ਕੇਵਲ ਦੇਸ਼ ਵਿਦੇਸ਼ ਬਲਕਿ ਇੱਥੋਂ ਦੇ ਜਿਹੜੇ ਸਾਡੇ ਜ਼ਿਲ੍ਹੇ ਦੇ, ਸੂਬੇ ਦੇ ਜਾਂ ਹੋਰਨਾਂ ਪ੍ਰਾਂਤਾਂ ਤੋਂ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਹੁਣ ਤੱਕ ਸਾਨੂੰ ਵਡਮੁੱਲਾ ਯੋਗਦਾਨ ਦਿੰਦੇ ਆਏ। ਉੱਥੇ ਨਾਲ ਮੈਂ ਮੀਡੀਆ ਭਰਾਵਾਂ ਦਾ ਬਹੁਤ ਐਡਵਾਈਸ ਕਰ ਧੰਨਵਾਦ ਕਰਦਾ, ਕਿਉਂਕਿ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਲਾਂਘ ਭਰਨ ਦੇ ਲਈ ਸਾਡੀ ਆਵਾਜ਼ ਨੂੰ ਦੁਨੀਆ ਦੇ ਵਿੱਚ ਪਹੁੰਚਾਉਣ ਦਾ ਵਡਮੁੱਲਾ ਯੋਗਦਾਨ ਦਿੱਤਾ। ਉਹਦੇ ਲਈ ਵੀ ਮੈਂ ਬਤੌਰ ਮੀਡੀਆ ਐਡਵਾਈਜ਼ਰ ਸਾਰੇ ਹੀ ਹਰ ਚਾਹੇ ਸੋਸ਼ਲ ਮੀਡੀਆ ਚਾਹੇ ਪ੍ਰਿੰਟ ਮੀਡੀਆ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਅਤੇ ਮੇਰੇ ਉੱਪਰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹਨਾਂ ਦਾ ਸਾਰੇ ਮੇਰੇ ਚੇਅਰਮੈਨ, ਵਾਈਸ ਚੇਅਰਮੈਨ, ਮੇਰੇ ਪ੍ਰਧਾਨ ਜੀ, ਸਕੱਤਰ, ਸਰਪ੍ਰਸਤ ਵਗੈਰਾ ਜਿਹੜੇ ਨੇ ਸਾਡੇ, ਉਹਨਾਂ ਨੇ ਜਿਹੜਾ ਮੇਰੇ 'ਤੇ ਵਿਸ਼ਵਾਸ ਕੀਤਾ ਉਹਦੇ ਲਈ ਵੀ ਮੈਂ ਧੰਨਵਾਦ ਕਰਦਾ। ਅਤੇ ਮੈਂ ਉਮੀਦ ਕਰਦਾ ਕਿ ਮੈਂ ਇਹਨਾਂ ਦੇ ਜਿਹੜਾ ਮੇਰੇ 'ਤੇ ਵਿਸ਼ਵਾਸ ਆ ਉਹ 'ਤੇ ਮੈਂ ਸਫਲ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਆਵਾਂਗਾ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਉਹਨਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਸ਼ਖਸਾਂ ਦਾ ਔਰ ਰਿਣੀ ਆ ਕਿ ਜਿਹੜੇ ਸਾਡੇ ਨਾਲ ਹੁਣ ਤੱਕ ਮੋਢੇ ਨਾਲ ਮੋਢਾ ਲਾ ਕੇ ਤੁਰੇ।
ਇਸ ਲਈ ਜਲੰਧਰ ਵਾਲੇ ਨੂੰ ਸਗੋਂ ਜ਼ਿਆਦਾ ਜ਼ਿੰਮੇਵਾਰੀ ਬਣ ਜਾਣੀ ਹੈ।
ਕੋਈ ਨਹੀਂ ਮਹਾਰਾਜ, ਸੇਵਾ ਆ ਸੇਵਾ।
ਬਿਲਕੁਲ ਜੀ। ਹਾਂ।